ਵੀ ਮੁੰਡਿਓ, ਨਵੇਂ ਵਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਰਾਤ ਆਪਾਂ ਨੇ ਰੋਡ ਤੇ ਖੜਾ ਤਾ ਤੇ ਆਪਣੀ ਮਸਟੈਂਗ, ਤੇ ਹੁਣ ਦੇਖਦੇ ਆ ਇਹਦਾ ਤੇਲ ਤੂਲ ਆ, ਕਰੋ ਚੈੱਕ। ਆਹ ਹਾਲ ਹੋਇਆ ਆ। ਕਿੱਧਰ ਦੀ ਚੱਕ ਗਿਆ ਇੱਕ ਹੋਰ ਤੇਲ ਟਰਬੋ ਵਾਲੇ ਪਾਸੋਂ ਦੀ। ਸੀਜ ਹੋਇਆ ਖੜਿਆ ਝੋਟਾ। ਤੇਲ ਤੂਲ ਹੈ ਹੀ ਨਹੀਂ, ਤੇਲ ਸਾਰਾ ਨਿਕਲ ਗਿਆ ਨਾ, ਮੱਚ ਗਿਆ, ਉੱਡ ਗਿਆ। ਅਮਰਤ ਨੂੰ ਬੁਲਾ ਲੈ ਆ, ਚੜਾ ਕੇ ਲੈ ਚੱਲਾਂ ਫਿਰ ਤਾਂ। ਮੰਗਲੈਲ ਲੈ ਕੇ ਆਉਨੇ, ਮੋਟਰ ਲੈ ਕਿਸੇ ਭਰਾ ਦਾ ਮੰਗ ਕੇ। ਆ ਜਮਾ ਤੇਲ ਘਟ ਗਿਆ ਟਰੈਕਟਰ 'ਚ। ਠੀਕ ਹੈ, ਚਲੇ ਚਾਰ। ਆਹ ਦੇਖ ਲਓ, ਆ ਖੜਿਆ ਟਰੈਕਟਰ। ਜਿੰਨੇ ਟਰੈਕਟਰ ਖਰਾਬ ਖਰੂਬ ਹੋ ਰਹੇ ਆ, ਪਹਿਲਾਂ ਸਾਨੂੰ ਵੀ ਐਂ ਸੀ ਵੀ ਉਰੇ ਖਲਾ ਲਈਏ, ਫਿਰ ਯਾਰ ਉਰੇ ਅਗਲਾ ਕਾਹਲੀ 'ਚ ਕੰਮ ਜਿਹਾ ਕਰ ਦਿੰਦਾ ਵੀ ਕੀ ਪਤਾ ਅਗਲਾ ਕਿਹੜਾ ਲਾਂਭਾ ਦੇਣਾ ਪਊਗਾ ਨਾ। ਹੁਣ ਫਿਰ ਆਪਾਂ ਆਉਂਦੇ ਹੋਏ ਦਿਖਾਵਾਂਗੇ, ਉਰੇ ਤਾਂ ਜਾ ਕੇ ਤਾਂ ਕੰਮ ਉੱਥੇ ਹੀ ਕਰਾਵਾਂਗੇ। ਹੁਣ ਇੱਕ ਵਾਰ ਤੇਲ ਪਾ ਕੇ ਹੌਲੀ ਹੌਲੀ ਆਪਾਂ ਚੱਲਦੇ ਆ ਪਿੰਡ ਨੂੰ। ਵੀ ਮਿੱਤਰੋ, ਆ ਗਏ ਵਾਪਸ, ਉਹ ਖੜੀ ਆ ਮਸਟੈਂਗ। ਇਹਨਾਂ ਦਾ ਲੈ ਗਏ ਸੀ ਮੋਟਰਸਾਈਕਲ, ਧੰਨਵਾਦ ਆ। ਇਹਨਾਂ ਦਾ ਬਾਈਆਂ ਦਾ ਮੋਟਰਸਾਈਕਲ ਮੰਗ ਕੇ ਲੈ ਗਏ ਸੀ, ਉਹ ਖੜਿਆ ਟਰੈਕਟਰ। ਚਾਰੇ ਪੈਣਗੀਆਂ, ਤਿੰਨ ਨਾਲ ਨਹੀਂ ਕੰਮ ਚੱਲਣਾ, ਪੂਰੇ ਹੀ ਕਰਦੇ ਆ ਨਾ। ਕਰੋ ਜੀ ਚੈੱਕ ਬਈ। ਲੈ ਵੀ ਮਿੱਤਰੋ, ਜਿਹੜਾ ਕੁਝ ਹੋਣਾ ਸੀ ਉਹਦਾ ਹੋ ਗਿਆ। ਇਹਦਾ ਗਾਹਾਂ ਹੋਲੀ ਖੇਡਣੀ ਹੈਗਾ। ਰੰਗ ਲੈ ਕੇ ਆਇਆ ਟਰੈਕਟਰ ਜੀ, ਉੱਥੇ ਖੜਾਏ ਆਏ ਸੀਗੇ। ਕਰੋ ਚੈੱਕ ਰੰਗੀਨ ਮਾਹੌਲ ਕਰੋ, ਜਾਮ ਲੱਗੇ ਹੋਏ ਆ ਪੂਰੇ। ਕਰੋ ਚੈੱਕ। ਬਲੋ ਲੱਗ ਗਿਆ ਸੀ ਜਿਆਦੇ ਮਾਰਨ ਟਰੈਕਟਰ ਯਾਰ। ਤੇ ਇਧਰ ਭਰਾ ਦੇਖ ਦੇਖ ਕੇ ਰੁਕੀ ਆ। ਹਾਂ, ਆ ਸਾਰੇ ਵੀਡੀਓ ਵੂਡੀਓ ਦੇਖਦੇ ਮੁੰਡੇ। ਮਿੱਤਰੋ, ਆਨੰਦਪੁਰ ਤੋਂ ਥੋੜੀ ਦੂਰ ਆਏ ਸੀ ਇਹ, ਟਰੈਕਟਰ ਜ਼ਿਆਦਾ ਤੇਲ ਕੱਢਣ ਲੱਗ ਗਿਆ। ਹੁਣ ਆਪਾਂ ਤਰਪਾਲ ਤਰਪੂਲ ਖੋਲ ਕੇ ਟਰਾਲੀ 'ਚ ਚੜਾਵਾਂਗੇ ਟਰੈਕਟਰ ਆਪਣੇ ਵਾਲਾ ਤੇ ਦੂਜੇ ਟਰੈਕਟਰ ਨਾਲ ਲੈ ਕੇ ਜਾਵਾਂਗੇ ਪਿੰਡ। ਬਾਕੀ ਫਿਰ ਉੱਥੇ ਚੱਲ ਕੇ ਕੰਮ ਕੁਮ ਕਰਾਵਾਂਗੇ। ਨੁਕਸਾਨ ਹੋ ਗਿਆ। ਉਹ ਤਾਂ ਹੈ ਹੀ ਬਈ।
ਲੱਦਣਾ ਪੈਣਾ ਬਾਈਆਂ ਦਾ ਟਰੈਕਟਰ ਦੀ ਆ। ਬਾਈ ਕਹਿੰਦਾ ਸਾਡੇ ਲੈ ਕੇ ਸੇਵਾ ਮਾ ਬਾਈ ਟਰਾਲੀ ਕੱਢ ਦੇ ਉਧਰ। ਟਰੈਕਟਰ ਲੱਦ ਕੇ ਬਸ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਸਮਝਪੁਰ, ਹਲਕਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ ਨੇ ਬਾਈ। ਕਿਆ? ਬਾਈਆਂ ਦਾ ਵੀ ਧੰਨਵਾਦ ਯਾਰ, ਆਪਦੀ ਟਰਾਲੀ ਕੱਢ ਕੇ ਆਪਣਾ ਟਰੈਕਟਰ ਲਦਾ ਰਹੇ ਨੇ। ਹੁਣ ਮੈਂ ਟਰੈਕਟਰ ਲਿਆਵਾਂ ਛੇੜ ਕੇ, ਉਹਦੀਆਂ ਸ਼ੋਆਂ ਸ਼ੋਆਂ ਚੱਕੀਆਂ ਪਈਆਂ। ਬਿੱਲੇ ਔਖਾ ਹੋ ਗਿਆ ਬਿੱਲਿਆ। ਉਹ ਤੇ ਲੱਦ ਕੇ ਲਿਆਉਣੇ ਆ, ਲੱਦਦੇ ਆ ਟਰਾਲੀ 'ਚ।
ਚੱਲ ਚੱਲ, ਸਿੱਧਾ ਕਰ ਲਈ ਹੁਣ, ਚੱਲ।
ਬਾਈ ਬਸ ਬਸ ਬਸ, ਲਾ ਦੇਣਾ।
ਬਾਈ ਲੈ ਵੀ ਮਿੱਤਰੋ, ਟਰੈਕਟਰ ਲੱਦ ਲਿਆ ਸੀ ਬਾਈਆਂ ਨੇ, ਆਪਦੀ ਟਰਾਲੀ ਕੱਢ ਕੇ ਆਪਣਾ ਕੰਮ ਕਰਾਇਆ। ਬਾਈ ਕਹਿੰਦੇ ਸਾਡੇ ਲਾਇਕ ਸੇਵਾ ਦੱਸੋ। ਬਹੁਤ ਬਹੁਤ ਧੰਨਵਾਦ ਵੀਰੇ ਯਾਰ।
ਤੁਹਾਡਾ ਵੀਰੇ ਬਹੁਤ ਧੰਨਵਾਦ ਜੀ।
ਠੀਕ ਆ। ਨਾ।
ਕੋਈ ਹੋਰ ਸੇਵਾ ਦੱਸਿਓ।
ਧੰਨਵਾਦ ਭਰਾ, ਧੰਨਵਾਦ, ਇੰਨਾ ਹੀ ਬਹੁਤ ਆ ਵੀਰੇ।
ਜੇ ਕਹੋ ਸੰਗਰੂਰ ਛੱਡ ਆਉਣੇ ਆ ਪਿੰਡ।
ਨਾ ਨਾ, ਕੋਈ ਚੱਕਰ ਨਹੀਂ ਬਾਈ ਆਪਣੇ।
ਦੱਸ ਦਿਓ ਵੀਰੇ।
ਜੇ ਕਹੇ ਤਾਂ ਸੰਗਰੂਰ ਛੱਡ ਆਵਾਂਗੇ।
ਮਗਰ ਆਪਣੇ ਟਰੈਕਟਰ ਆ ਰਹੇ ਆ, ਬਾਈ ਕਹਿੰਦੇ ਸੰਗਰੂਰ ਵੀ ਛੱਡ ਆਵਾਂਗੇ।
ਪੰਜਾਬ ਦੇ ਆਪਾਂ।
ਬਾਈ ਆਹੀ ਆਹੀ ਨਜ਼ਾਰਾ ਪੰਜਾਬ 'ਚ। ਬਾਈ ਗਾਹਾਂ ਸੰਗਰੂਰ ਛੱਡ ਕੇ ਆਉਣਾ, ਘਰੇ ਛੱਡ ਕੇ ਆਉਣਾ। ਬਹੁਤ ਧੰਨਵਾਦ ਬਾਈ। ਆਈ ਜਾਂਦੇ ਆਪਣੇ ਟਰੈਕਟਰ, ਆਪਾਂ ਦੋਵੇਂ ਟਰਾਲੀਆਂ ਇਕੱਠੀਆਂ ਕਰਕੇ ਲੈ ਚੱਲਾਂਗੇ। ਲਓ ਜੀ ਯਾਰ, ਇੰਨਾ ਬਹੁਤ ਆ ਸਾਰਾ। ਓਕੇ ਵੀਰੇ।
ਓਕੇ ਜੀ, ਓਕੇ।
ਓਕੇ ਬਾਈ।
ਹੋਰ ਸੇਵਾ ਜੀ।
ਆ ਬਾਈ ਕਹਿੰਦੇ ਪਹਿਲੀ ਫੋਲੋ ਕਰਿਆ ਹੋਇਆ ਆ ਬਾਈਆਂ ਦੀ ਆਈਡੀ। ਧੰਨਵਾਦ ਵੀਰੇ। ਠੀਕ ਆ, ਤੁਸੀਂ ਜਾਓ, ਮੀਂਹ ਆ ਗਿਆ। ਚਲੋ, ਕਣੀਆਂ ਆ ਗਈਆਂ ਯਾਰ, ਟਰਾਲੀ 'ਚ ਚੜ੍ਹ ਰਿਹਾ ਛੋਲਾ ਦੇ ਕਣੀਆਂ ਆ ਗਈਆਂ। ਹੁਣ ਤਰਪਾਲ ਪਾ ਦਈਏ ਉੱਤੇ, ਪਾਏ ਦਿੰਨੇ ਆ, ਨਾਲੇ ਆ ਬੈਗ ਬੂਗ ਜੇ ਨਹੀਂ ਭਿੱਜਣਗੇ ਚੰਗੀ ਤਰ੍ਹਾਂ। ਅੱਧੀ ਉੱਧਰ ਮੋੜਦੇ, ਅੱਧੀ ਮੋੜਦੇ ਹਾਂ। ਲੈ ਵੀ ਮਿੱਤਰੋ, ਉਧਰੋਂ ਉਹ ਨਹੀਂ ਆਏ ਯਾਰ, ਉਧਰੋਂ ਸਾਡੇ ਕੋਲ ਸਮਾਨ ਸਮੂਨ ਜਾਂ ਵੀ ਭੇਜਣਾ ਜਾਵੇ ਸਾਨੂੰ, ਟਰੈਕਟਰ ਦੇ ਉੱਪਰ ਦੀ ਹੀ ਤਰਪਾਲ ਪਾਣੀ ਪੈ ਗਈ। ਕਿਆ ਦੀ ਹੋ ਗਿਆ ਟਾਈਮ, ਹੋ ਗਿਆ ਟਾਈਮ। ਹੋਲੀ ਖੇਡ ਕੇ ਆਏ ਹੋ? ਪਤਾ ਮੈਨੂੰ, ਪਤਾ ਮੈਨੂੰ। 2 ਵਜੇ ਦਾ ਟਾਈਮ ਦਿਆ ਹੋਇਆ ਦਾ। ਤੋੜ ਤੇ ਡੈਕ ਡੁੱਕ ਜੇ, ਤੋੜ ਤੇ ਡੈਕ। ਆ ਦੇਖ ਲਾ। ਛਾਲਾਂ ਛੂਲਾਂ ਚਕਾਉਂਦੇ ਦੀ। ਟਰਾਲੀ ਇਹਦੇ ਮਗਰ ਪਾਉਣੀ ਸੀ, ਇਹਦੀ ਹੁੱਕ ਰਹਿ ਗਈ ਭੀੜੀ, ਇਹ ਕਰਾ ਕੇ ਲਿਆਉਣੀ ਪੈਣੀ ਆ ਹੁਣ ਆਪਾਂ ਨੂੰ ਸੈੱਟ, ਕਿਉਂਕਿ ਹੁੱਕ ਆ ਜਿਹੜੀ ਇੰਨੀ ਮੋਟੀ ਆ, ਆ ਪੱਤੀ ਆਪਾਂ ਨੂੰ ਉੱਪਰ ਕਰਾ ਕੇ ਲਿਆਉਣੀ ਪੈਣੀ ਆ ਹੁਣ। ਤੇ ਹੁਣ ਆਪਾਂ ਇਹ ਟਰਾਲੀ ਆਪਾਂ ਟਰੈਕਟਰ ਮਗਰ ਪਾ ਲਈ ਸੀ, ਤੇ ਹੁਣ ਪਹਿਲਾਂ ਵੈਲਡਿੰਗ ਵਾਲੀ ਵਰਕਸ਼ਾਪ ਤੇ ਜਾ ਕੇ ਉਹਨੂੰ ਸੈੱਟ ਕਰਾ ਕੇ ਲਿਆਉਣੇ ਆ। ਬਾਕੀ ਇੱਧਰ ਵੀ ਇਹ ਵੀ ਕਰ ਲਿਆ ਕੰਮ, ਸੀਲਾਂ ਸੂਲਾਂ ਲੀਕ ਆ ਵੀ ਕਰੀ ਫਿਰਾਂ। ਉਹ ਟਰਾਲੀ ਉੱਧਰ ਕੱਢਤੀ ਕਿਸੇ ਨੇ। ਕੌਣ ਆ? ਲੈ ਵੀ ਮੁੰਡਿਓ, ਹੋ ਗਿਆ ਕੰਮ, ਕਰਾ ਲਈ ਹੁੱਕ। ਇਹਦਾ ਦੂਰ ਦੂਰ ਘੁੰਮ ਕੇ ਆਏ ਹੋਏ ਆ, ਇੰਨਾ ਕੀ ਕਿੱਥੇ ਚਿਹਰਿਆਂ ਦੇ ਦੇਖ ਆ। ਆ ਦੇ, ਦੂਰ ਦੂਰ ਘੁੰਮ ਕੇ ਆਏ ਹੋਏ ਆ। ਉਹ ਵੀ ਹੋ ਗਿਆ ਰੈਡੀ, ਆ ਵੀ ਲਵਾ ਲਿਆ। ਹੁਣ ਚੱਲੀਏ, ਪਾਈਏ ਟਰਾਲੀ ਦੂਜੀ। ਚੱਲ ਚਲਾਂ,
ਬੰਦੇ ਵੇਟ ਕਰ ਰਹੇ।
ਹੋਰ ਯਾਰ, ਉੱਥੇ ਰੋਡ ਤੇ ਵਿਚਾਲੇ ਕੱਢ ਰੱਖੀ ਆ ਟਰਾਲੀ ਇੱਕ ਤਾਂ। ਚੱਲਾਂ ਫਿਰ। ਲੈ ਵੀ ਮਿੱਤਰੋ, ਟਰਾਲੀਆਂ ਜੋੜ ਲਈਆਂ ਆਪਾਂ ਇੱਧਰ। ਹਾਂ ਬਿੱਲੇ, ਤੂੰ ਰਹਿ ਗਿਆ। ਟਰੈਕਟਰ ਆਪਾਂ ਲੱਦ ਲਿਆ ਸੀ, ਟਰਾਲੀ ਕਰਾ ਲੈਂਦੀ ਸੈੱਟ, ਉਹ ਪਾ ਲਈ ਤੇ ਹੁਣ ਆਪਾਂ ਚੱਲੇ ਆਂ। ਬਹਿ ਜਾ ਯਾਰ। ਹਜੇ ਟਰਾਲੀ ਇੱਕ ਦੂਜੇ ਦੇ ਮਗਰ ਪਾ ਕੇ ਹਜੇ 15 ਕੁ ਕਿਲੋਮੀਟਰ ਆਈ ਸੀ, ਇੰਨੀ ਨਜ਼ਰ ਭੈੜੀ ਆ। ਕੀਲੀ ਜਿਹੜੀ ਕੀਲੀ ਪਾਈ ਸੀ, ਤੂੰ ਬੋਲ ਪਾ।
ਉਹ ਕਰ ਅੱਗੇ। ਜਿਹੜੀ ਕਿੱਲੀ ਪਾਈ ਸੀ ਉਹੀ ਟੁੱਟ ਗਈ। ਉਹ ਪਰਲੀ ਸਾਈਡ ਲਾਈ ਆਉਂਦਾ ਸੀ ਮੈਂ ਟਰੈਕਟਰ, ਇਹ ਉਹ ਉਧਰ ਜਿੱਧਰ ਉਹ ਗੱਡੀ ਆ ਰਹੀ ਆ, ਉੱਥੋਂ ਟਰਾਲੀ ਨਿਕਲੀ। ਟਰਾਲੀ ਦੇਖੋ ਆ, ਸ਼ੁਕਰ ਕਰੋ ਵੀ ਇੱਧਰਲੇ ਪਾਸੇ ਕੁਛ ਵੀ ਸਾਧਨ ਨਹੀਂ ਆ ਰਿਹਾ ਸੀ ਆ, ਬਾਬੇ ਨੇ ਬਚਤ ਰੱਖਤੀ। ਉਹ ਜਿੱਥੇ ਟਰੈਕਟਰ ਆ ਰਿਹਾ ਉੱਥੋਂ ਟਰਾਲੀ ਆਈ ਆ। ਤੇ ਆ ਕਰੋ ਚੈੱਕ, ਆਇਓ ਉਹ ਤੋਂ ਟਰਾਲੀ ਉਰੇ ਤੱਕ ਆਈ ਆ ਕੇਸਰ ਦੀ। ਬਿੱਲੇ ਮਾਰਤੇ ਦੀ ਤੁਸੀਂ ਤਾਂ ਓਏ। ਨਜ਼ਰ ਲਾ ਰਿਹਾ ਨਜ਼ਰ। ਉਹ ਮੰਨਦਾ ਨੀ। ਓਏ ਹੋਰ ਲਾ ਨਾਲੇ ਵੇ, ਹੋਰ ਲਾ। ਓਏ ਆ ਲੈ ਲਾ, ਬੂਟ ਲੈ ਲਾ। ਮੰਨ ਗਿਆ। ਓਕੇ ਓਕੇ, ਚਲੋ ਹੁਣ ਚਲਾ ਆ ਜਾ।
ਆ ਬਾਈ ਫੋਟੋ ਖਿਚਾਣ ਨੂੰ ਕਹਿੰਦੇ ਆ ਯਾਰ।
ਕੌਣ ਆ? ਲੈ ਵੀ ਮਿੱਤਰੋ, 7:30 ਦਾ ਟਾਈਮ ਹੋ ਗਿਆ। ਗੁਰੂ ਘਰ ਰੁਕੇ ਸੀ, ਲੰਗਰ ਛਕ ਕੇ ਮੱਥਾ ਟੇਕ ਕੇ ਫੇਰ ਚੱਲੇ ਆ। ਉਧਰ ਟਰੈਕਟਰ ਦੀਆਂ ਲਾਈਟਾਂ ਕਿਨ। ਚਾਹ ਤਾਂ ਪੀਣੀ ਸੀ ਯਾਰ ਮੈਂ ਵੀ ਬਈ, ਤੇ ਲਾਈਟਾਂ ਬੰਦ ਕਰਾ ਦੀ ਪਹਿਲਾਂ ਯਾਰ, ਬੈਟਰੀ ਲੋ ਹੋ ਜਾਣੀ ਇਹਦੀ ਮੁੜ ਕੇ। ਲੈ ਵੀ ਮੁੰਡਿਓ, ਰਾਤ ਦੇ ਵੱਜ ਗਏ 12 ਤੇ ਆਪਾਂ ਆ ਗਏ ਸੀ ਬਾਈ ਦਵਿੰਦਰ ਕੋਲੇ, ਮੋਹਾਲੀ ਟੋਚਨ ਗਰੁੱਪ। ਤੇ ਬਾਕੀ ਮਿਲਦੇ ਆ ਬਾਈ ਕੱਲ ਨੂੰ, ਦੇਖਾਂਗੇ ਕੰਮ ਕੁੰਮ ਕਿੱਥੇ ਕਰਾਉਣਾ ਟਰੈਕਟਰ ਦਾ। ਤੇ ਅੱਜ ਦਾ ਵਲੌਗ the and, ਬਾਕੀ ਮਿਲਦੇ ਆ ਨਵੇਂ ਵਲੌਗ ਨਾਲ ਕੱਲ ਨੂੰ। ਦੇਖਦੇ ਆ ਫਿਰ ਕੀ ਨਿਕਲ ਰਿਹਾ ਖੋਲ ਕੇ ਇੰਜਣ ਚੋਂ, ਕੀ ਚੱਕਰ ਪਿਆ। ਅੱਜ ਦਾ vlog the and, okay bye bye. ਕੋਈ ਮੁੰਡਿਓ ਠੀਕ ਆ? ਨੀਂਦ ਆ ਰਹੀ ਆ ਓਏ?
ਬਹੁਤ।
ਹੈਂ?
Very struggling days.
ਹਾਂ।
We are now reached at my
ਉਹਦਾ ਦੋ ਤਾਂ ਬਚ ਗਏ, ਟਰਾਲੀ ਨਿਕਲ ਕੇ ਭੱਜ ਗਈ ਸੀ। ਪਹਿਲਾਂ ਹੀ ਨੁਕਸਾਨ ਤੇ ਨੁਕਸਾਨ ਹੋ ਰਹੇ ਸੀ। ਹੈਂ?
ਰੱਬ ਨੇ ਰੱਖ ਲਏ।
ਰੱਬ ਨੇ ਰੱਖ ਲਏ, ਕੋਈ ਬਰਾਬਰ ਵੀ ਨਹੀਂ ਆ ਰਿਹਾ ਤੇ ਆ।
ਰੱਬ ਨਹੀਂ ਉਹ ਤਾਂ।
ਹਾਂ।
ਗਲਤ ਪਾਸ ਟਿਕਟ ਕੱਟ ਗਈ ਸੀ ਉਹਨਾਂ ਦੀ।
ਉਹ ਨਹੀਂ ਨਹੀਂ, ਚੰਗੇ ਕੰਮ ਕਰੇ ਹੋਏ ਆ ਬਾਈ, ਤਾਂ ਬਚਤ ਰਹਾ। ਓਕੇ ਬਾਈ।